ਹੁਣ ਜਿਹੜਾ ਐਮ ਐਲ ਏ ਆ, ਜਿਹੜਾ ਆਪਾਂ ਉਸ ਦਾ ਉਹਨੂੰ ਉਹਨੂੰ ਹੱਲ ਕਰਾਉਣੀ ਕਿੱਡੀ ਕੁ ਵੱਡੀ ਗੱਲ ਹੈ। ਇੱਕ ਐਮ ਐਲ ਏ ਬੈਠਾ ਹੋਵੇ ਬੈਠਾ ਹੋਵੇ ਦੋ ਦਿਨ ਬੈਠ ਕੇ, ਤਿੰਨ ਦਿਨ ਬੈਠ ਕੇ ਲੋਕਾਂ ਦੇ ਕੰਮ ਕਰਵਾਵੇ। ਫਰਜ਼ ਕਰੋ ਐਮ ਐਲ ਏ ਕੋਲੇ ਤੁਸੀਂ ਚਲੇ ਗਏ ਵੀ ਮੇਰਾ ਠੱਗੀ ਵੱਜੀ ਹੈ, ਐਮ ਐਲ ਏ ਫੋਨ ਕਰਕੇ ਐਸ ਐਚ ਓ ਨੂੰ ਕਹੇ ਵੀ ਤੂੰ ਦੇਖ ਆਹ ਪੀੜਤ ਆ, ਇਹਨਾਂ ਦੇ ਪਰਚਾ ਪਾ ਕੇ ਦਰਜ ਕਰ ਦੇ।
ਹਾਂਜੀ।
ਪਹਿਲੀ ਗੱਲ ਤਾਂ ਐਮ ਐਲ ਏ ਕਹੇ ਜਿਵੇਂ ਝੂਠੇ ਪਰਚੇ ਕਰਾਉਂਦੇ ਨੇ, ਹੁਣ ਇਹ ਕਹਿਣਗੇ ਇਹ ਤੇ ਕੀ ਪਰਚਾ ਹੋਊ, ਮੇਰੇ ਤੇ ਮੈਂ ਜਾਗਦਾ ਜਿੰਦਾ, ਮੇਰੇ ਸਾਡੇ ਕਿੰਨੇ ਕਿੰਨੇ ਝੂਠੇ ਪਰਚੇ ਪਾਏ ਨੇ। ਇਹਨਾਂ ਤਾਂ ਸੱਚੇ ਪਰਚੇ ਪਾਉਣੇ ਆ।
ਹਾਂਜੀ।
ਤੁਸੀਂ ਜਾ ਕੇ ਥਾਣੇ ਦੇ ਵਿੱਚ ਢਾਇਆ ਹੋਵੇ ਬੋਕ ਵਾਂਗੂ, ਜਿਹੜਾ ਠੱਗ ਬੰਦਾ ਪੈਸੇ ਦਾ ਮਿੰਟ 'ਚ ਮੰਨ ਜੂ।
ਹਾਂਜੀ।
ਮੈਨੂੰ ਇਹਨਾਂ ਨੇ ਇੰਨਾ ਕੁੱਟਿਆ, ਹਰ ਇੱਕ ਇਮਾਨਦਾਰ ਬੰਦੇ ਨੂੰ ਜਿਹੜਾ ਲੋਕਾਂ ਨੂੰ ਜਗਾਉਂਦਾ ਉਹਨਾਂ ਨੂੰ ਉਹਨਾਂ ਨੂੰ ਇੰਨਾ ਪੁਲਿਸ ਕੁੱਟਦੀ ਹੈ।
ਹਾਂਜੀ।
ਇਹਨਾਂ ਨੂੰ ਠੱਗਾਂ ਨੂੰ ਕਿਉਂ ਨਹੀਂ ਕੁੱਟਦੇ? ਇਹਨਾਂ ਨੂੰ ਚੋਰਾਂ ਨੂੰ ਕਿਉਂ ਨਹੀਂ ਪੁਲਿਸ ਕੁੱਟਦੀ? ਇਹ ਇੱਕ ਐਮ ਐਲ ਏ ਨੇ ਜੇ ਕੰਮ ਕਰਵਾਉਣ ਵਾਲਾ ਹੋਵੇ ਨਾ, ਲੋਕਾਂ ਦੇ ਤਾੜ ਤਾੜ ਕੰਮ ਹੋ ਜਾਣ।
ਹਾਂਜੀ।
ਮੇਰੇ ਕੋਲੇ ਕਿਹੜੀ ਪਾਵਰ ਹੈ? ਮੈਂ ਕੋਈ ਐਮ ਐਲ ਏ ਆ? ਮੈਂ ਕੋਈ ਅਫਸਰ ਹਾਂ?
ਹਾਂਜੀ।
ਮੈਂ ਮੈਂ ਇੱਕ ਸੰਘਰਸ਼ੀ ਬੰਦਾ, ਮੈਂ ਇੱਕ ਲੜਨ ਵਾਲਾ ਬੰਦਾ, ਮੈਂ ਜਿੰਨਾ ਕੁ ਮਸਲਾ ਲੋਕਾਂ ਦਾ ਹੱਲ ਕਰਵਾਈ ਜਾਂਦਾ।
ਹਾਂਜੀ।
ਪਰ ਜਿਹੜਾ ਸਿਸਟਮ ਆ ਨਾ, ਮੈਨੂੰ ਸਿਸਟਮ ਨੂੰ ਬਦਲਣ ਲਈ ਲੜ ਰਿਹਾ ਵੀ ਇਹ ਸਿਸਟਮ ਨੂੰ ਕਿਵੇਂ ਬਦਲਿਆ ਜਾਵੇ, ਲੋਕ ਕਿਵੇਂ ਲੀਡਰਾਂ ਨੂੰ ਸਵਾਲ ਕਰਨ, ਇੱਕ ਜੇ ਸਿਸਟਮ ਸੁਧਰੂ ਕਿਵੇਂ।
ਹਾਂਜੀ। ਹਾਂਜੀ।
ਜਿੰਨਾ ਟਾਈਮ ਅਸੀਂ ਰਾਜਨੀਤਿਕ ਬੰਦਿਆਂ ਨੂੰ ਸਵਾਲ ਨਹੀਂ ਨਾ ਕਰਦੇ, ਆਹ ਕੀ ਕਰ ਰਹੇ ਨੇ ਐਮ ਐਲ ਏ? ਗਨਮੈਨ ਲਈ ਫਿਰਦੇ ਨੇ, ਗੱਡੀਆਂ ਲਈ ਫਿਰਦੇ ਨੇ, ਬਸ ਆਪਦੇ ਜਵਾਕਾਂ ਨੂੰ ਘਰ ਭਰੀ ਜਾਂਦੇ ਨੇ ਆਪਦਾ। ਜੇ ਇਹ ਲੋਕਾਂ ਦੇ ਕੰਮ ਕਰਵਾਉਣ ਤਾਂ ਲੋਕ ਵੀ ਸਵਾ ਛੇ ਦੇਣ। ਹੁਣ ਤਾਂ ਕਹਿੰਦੇ ਸੀ ਸੇਵਕਾਂ ਦੀ ਸੇਵਾ, ਇਹ ਅਸਲ ਦੇ ਵਿੱਚ ਜਦੋਂ ਵੋਟਾਂ ਲੈਣਾ ਸਾਨੂੰ ਅਸੀਂ ਸੇਵਾ ਕਰਨ ਲਈ ਲੋਕਾਂ ਦੀ ਆ ਰਹੇ ਹਾਂ।
ਸੇਵਾ ਕਰਨਾ।
ਕਿਹੜੀ ਸੇਵਾ ਕਰ ਰਹੇ ਹੋ ਤੁਸੀਂ ਲੋਕਾਂ ਦੀ? ਆਹ ਘਰ ਤਾਂ ਤੁਸੀਂ ਆਪਦੇ ਭਰ ਰਹੇ ਹੋ।
ਸਹੀ ਗੱਲ ਭਾਜੀ।
ਮੇਰੀ ਇਹ ਲੜਾਈ ਹੈ ਵੀ ਇਹ ਸਿਸਟਮ ਸਾਡਾ ਨਾ, ਇਹਦੇ ਨਾਲ ਇਹਦੇ ਨਾਲ ਲੜਾਂ ਮੈਂ।
ਹਾਂਜੀ।
ਇਹ ਲੋਕ ਲੋਕ ਇਹਨਾਂ ਨੂੰ ਬੋਲਣ ਸਿੱਖਣ। ਵੋਟਾਂ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਨੇ, ਇੱਕ ਵੀ ਕੋਈ ਵਾਅਦੇ ਤੇ ਪੂਰਾ ਉਤਰਦੇ ਨੇ?
ਨਾ ਜੀ ਨਾ।
ਇੱਕ ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਹੈ। ਜਿਹੜਾ ਨਸ਼ਾ ਨਸ਼ਾ ਬੰਦ ਕਰਨਾ ਸਭ ਤੋਂ ਛੋਟੀ ਗੱਲ ਹੈ।
ਹਾਂਜੀ।
ਨਸ਼ਾ ਜਾਣਬੁੱਝ ਕੇ ਬੰਦ ਨਹੀਂ ਕਰ ਰਹੇ। ਨਸ਼ੇ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਪ੍ਰਵਾਸ ਆ ਗਿਆ, ਜਿਹੜੇ ਲੋਕਾਂ ਨਾਲ ਪੱਚੀ ਪੱਚੀ ਵੀਹ ਵੀਹ ਲੱਖ ਦੇ ਠੱਗੀਆਂ ਵੱਜੀਆਂ ਨੇ।
ਠੱਗੀਆਂ ਵੱਜੀਆਂ।
ਇਹ ਕਿੱਡੇ ਕੁ ਇਹ ਕਿੰਨੇ ਕੁ ਔਖੇ ਨੇ ਕੰਮ ਕਰਨੇ। ਲੈ ਮੇਰੇ ਕੋਲੇ ਪਾਵਰ ਹੋਵੇ, ਮੈਂ ਕਹਿਣਾ ਮੈਨੂੰ ਹੋਵੇ, ਮੈਂ ਇੱਥੇ ਨਸ਼ਾ ਵਿਕ ਕੇ ਦਿਖਾਵੇ ਮੇਰੇ ਹਲਕੇ ਦੇ ਵਿੱਚ, ਇੱਥੇ ਵਿਕ ਕੇ ਦਿਖਾਵੇ, ਮੈਂ ਮਿੰਟ 'ਚ ਕਹੂੰਗਾ ਓਏ ਤੂੰ ਐਸ ਐਚ ਨੂੰ ਨਸ਼ਾ ਬੰਦ ਕਰਦਾ ਕਿ ਤੂੰ ਨਹੀਂ ਕਰਦਾ, ਦੱਸ।
ਹਾਂਜੀ। ਹਾਂਜੀ।
ਬਰਾਬਰ ਬੈਠਾ ਹੋਵਾਂ ਥਾਣੇ 'ਚ ਵੀ ਲਾ ਖਰਾਬ ਨਸ਼ਾ, ਕਿਉਂ ਨਹੀਂ ਨਸ਼ਾ ਬੰਦ ਹੁੰਦਾ? ਮਿੰਟ 'ਚ ਨਸ਼ਾ ਬੰਦ ਹੋ ਜੇ।
ਹਾਂ।
ਪਰ ਇਹਨਾਂ ਦੇ ਕਰਤੂਤਾਂ ਐਮ ਐਲ ਏ ਕਰਦੇ ਨੇ। ਹੁਣ ਜਿਹੜੇ ਐਮ ਐਲ ਏ ਨੇ, ਇਹ ਐਸ ਐਚ ਓ ਤੋਂ ਵਿਚਾਰੇ ਤੋਂ ਪੈਸੇ ਲੈਂਦੇ ਨੇਗੇ।
ਏਦਾਂ ਹੀ ਆ ਭਾਜੀ।
ਅਸਲ ਦੇ ਵਿੱਚ ਪੁਲਿਸ ਵਾਲਿਆਂ ਦੇ ਨਾਲ ਸਾਰੇ ਦੀ ਗੱਲ ਨਹੀਂ ਹੈਗੀ।
ਇਹ ਰਲੇ ਆ ਸਾਰੇ। ਹਾਂਜੀ।
ਇੱਕ ਐਸ ਐਚ ਓ ਤੋਂ ਪੈਸੇ ਲੈਂਦੇ ਨੇ, ਫਿਰ ਸਿਫਾਰਸ਼ ਉਹਨੂੰ ਲਾਉਂਦੇ ਨੇਗੇ, ਫਿਰ ਐਵੇਂ ਡੀ ਐਸ ਪੀ ਨੂੰ ਲਾਉਂਦੇ ਨੇ, ਐਵੇਂ ਐਸ ਐਸ ਪੀ ਨੂੰ ਲਾਉਂਦੇ ਨੇ।
ਹਾਂਜੀ। ਹਾਂਜੀ।
ਹੁਣ ਜਿਹੜਾ ਬੰਦਾ ਸਿਫਾਰਸ਼ ਲੈ ਕੇ, ਜਿਹੜਾ ਬੰਦਾ ਪੈਸੇ ਦੇ ਕੇ ਮੁਲਾਜ਼ਮ ਲੱਗਿਆ, ਉਹ ਤਾਂ ਫਿਰ ਪੈਸਾ ਕਮਾਊਗਾ ਹੀ। ਉਹ ਕਿੱਥੋਂ ਕਮਾਊਗਾ? ਨਸ਼ੇ ਤੋਂ ਹੀ ਕਮਾਊਗਾ, ਸਮਗਲਰਾਂ ਤੋਂ ਹੀ ਕਮਾਊਗਾ, ਆਇਆ ਏਜੰਟ ਮਾਫੀਆ ਤੋਂ ਹੀ ਕਮਾਊਗਾ।
ਹਾਂਜੀ।
ਹੁਣ ਜਿਹੜਾ ਮੈਂ ਏਜੰਟਾਂ ਨਾਲ ਮੱਥਾ ਲਾਈ ਖੜਾ, ਮੈਂ ਤਾਂ ਕਹਿਣਾ ਲੋਕ ਪੀੜਤ ਹੋ ਗਏ, ਉਹਨਾਂ ਨੂੰ ਏਜੰਟਾਂ ਨੂੰ ਸਨਮਾਨਿਤ ਕਰੀ ਜਾਂਦੇ ਨੇ ਸਰਕਾਰ ਦੇ ਬੰਦੇ।
ਹਾਂਜੀ।
ਸਰਕਾਰ ਦੇ ਬੰਦੇ ਏਜੰਟਾਂ ਨੂੰ ਸਨਮਾਨਿਤ ਕਰੀ ਜਾਂਦੇ ਨੇਗੇ। ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਤੁਸੀਂ ਰਹਿੰਦੇ ਪੰਜਾਬ 'ਚੋਂ, ਪੰਜਾਬ ਦਾ ਕਾਲਜ ਬੰਦ ਹੋ ਗਏ, ਯੂਨੀਵਰਸਿਟੀਆਂ ਬੰਦ ਹੋ ਗਈਆਂ, ਤੁਸੀਂ ਕਿਹੜੇ ਮੂੰਹ ਨਾਲ ਇਹਨਾਂ ਏਜੰਟਾਂ ਨੂੰ ਸਨਮਾਨਿਤ ਕਰੀ ਜਾਂਦੇ ਹੋ?
ਹਾਂਜੀ।
ਤੁਸੀਂ ਕਿਹੜੇ ਮੂੰਹ ਨਾਲ ਏਜੰਟਾਂ ਨੂੰ ਸਨਮਾਨਿਤ ਇਹ ਕਰ ਰਹੇ ਨੇ? ਏਜੰਟ ਜਿਹੜੇ ਏਜੰਟ ਦੀ ਹੁਣ ਮਿਨਿਸਟਰ ਨਾਲ ਫੋਟੋ ਆਇਆ ਬਾਈ, ਜਿਹੜੇ ਏਜੰਟ ਦੀ ਮੁੱਖ ਮੰਤਰੀ ਨਾਲ ਫੋਟੋ ਹੈ, ਜਿਹੜੇ ਬੰਦੇ ਦੀ ਮੰਤਰੀ ਨਾਲ ਫੋਟੋ ਹੈ, ਉਹ ਏਜੰਟ ਕਿੱਥੇ ਮਾਣ ਹੈ? ਉਹ ਏਜੰਟ ਮਾਣ ਹੈਗਾ?
ਸਹੀ।
ਜਿਹੜੇ ਏਜੰਟ ਦੀ ਮੰਤਰੀ ਨਾਲ ਫੋਟੋ ਆ, ਉਹ ਏਜੰਟ ਕਿੱਥੇ ਤੁਹਾਡੇ ਬਾਰ ਆਪਣੇ ਵਰਗੇ ਨਾਲ ਕਿੱਥੇ ਪੈਰ ਲੱਗਣ ਦੇ? ਹੁਣ ਮੰਤਰੀ ਕੋਲੇ ਕੀ ਪਾਵਰ ਹੈ? ਮੰਤਰੀ ਕੋਲੇ ਪੂਰੀ ਪਾਵਰ ਹੈ।
ਹਾਂਜੀ।
ਮੰਤਰੀ ਚਾਹੇ ਇੱਕ ਐਸਐਸਪੀ ਨੂੰ ਉਹਦੀ ਬਦਲ ਦੂ, ਮੰਤਰੀ ਚਾਹੇ ਡੀਐਸਪੀ ਨੂੰ ਉਹਦੀ ਬਦਲ ਦੂ, ਐਸਐਚਓ ਨੂੰ ਉਹਦੀ ਬਦਲ ਦੂ।
ਹਾਂਜੀ।
ਇਹ ਜਿਹੜੀ ਸਮੱਸਿਆ, ਮੈਂ ਇਹ ਚੀਜ਼ ਨਾਲ ਲੜ ਰਿਹਾ ਵੀ ਆਪਾਂ ਨੂੰ ਇਹ ਸਮੱਸਿਆਵਾਂ ਨਾਲ ਲੜਨਾ ਪੈਣਾ। ਇਹ ਜਿਹੜੇ ਜਿੰਨੇ ਵੀ ਇਹ ਜਿਹੜੇ ਜਿੰਨੇ ਕੰਮ ਕਰਾਉਣ ਵਾਲੇ ਬੰਦੇ ਨੇ, ਲੋਕਾਂ ਦਾ ਕੰਮ ਨਹੀਂ ਕਰਾ ਰਹੇ।
ਹਾਂਜੀ।
ਇਹ ਆਪਣਾ ਨਿੱਜ ਪਿਆਰਾ ਹੋ ਗਿਆ ਇਹਨਾਂ ਨੂੰ, ਆਪਣੇ ਘਰ ਪਿਆਰੇ ਹੋ ਗਏ, ਘਰ ਭਰ ਦਈਏ ਬਸ, ਆਪਦੇ ਧੀਆਂ ਪੁੱਤਾਂ ਤੱਕ ਸੀਮਿਤ ਹੋ ਗਏ। ਗਨਮੈਨ ਇਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਇਹਨਾਂ ਸਮੱਸਿਆ ਐਮਐਲਏ ਦੀ ਪਤਾ ਕੀ ਹੈ? ਬਸ ਇੱਕ ਤਾਂ ਵੀ ਸਾਡੀ ਫੁਕਰਪਣਾ ਇਹਨਾਂ ਦੇ ਵਿੱਚ ਬਹੁਤ ਆ ਸਾਰੇ ਐਮਐਲਏ ਦੇ।
ਹਾਂਜੀ।
ਫੁਕਰਪਣਾ ਇਹਨਾਂ ਦੇ ਵਿੱਚ ਐਡਾ ਵੱਡਾ ਵੀ ਸਾਨੂੰ ਐਮਐਲਏ ਸਾਹਿਬ ਕਹਿਣ, ਜਿਹੜਾ ਇਹਨਾਂ ਦੇ ਵਿੱਚ ਐਮਐਲਏ ਸਾਹਿਬ ਆ ਗਏ, ਨਾਲ ਗਨਮੈਨ ਹੋਣ, ਐਮਐਲਏ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ, ਇਹ ਫੁਕਰਪਣਾ ਇਹਨਾਂ ਨੂੰ।
ਹਾਂਜੀ। ਇਹ ਭਾਜੀ ਸਰਪੰਚ ਵੀ ਕੋਈ ਬਣ ਜਾਂਦਾ ਨਾ ਪਿੰਡ ਵਿੱਚ ਸਾਡੇ ਤਾਂ ਖਾਸ ਕਰਕੇ, ਉਹ ਇਹੀ ਧੌਂਸ ਦਿਖਾਉਂਦਾ ਕਿ ਮੈਂ ਸਰਪੰਚ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਸਰਪੰਚ ਹੋ- ਹੋਣੀ ਬਣਿਆ, ਮਤਲਬ ਕਿ ਸਰਪੰਚ ਹੀ ਹੋਰ ਕਿਸੇ ਤੋਂ ਜਸਟ ਉਹਨੂੰ ਦੇ ਕੇ ਗਏ ਆ।
ਹੂੰ
ਉਹ ਮੈਨੂੰ ਇਹੀ ਦਿਖਾਉਂਦਾ, ਕਹਿੰਦੀ ਐਸਐਸਪੀ ਡੀਐਸਪੀ ਤੱਕ ਆ।
ਹੂੰ
ਮੈਂ ਉਹਨੂੰ ਕਿਹਾ ਤੂੰ ਉੱਥੇ ਹੀ ਆ ਜਾ ਮੇਰੇ ਨਾਲ।
ਇਹ ਇਹ ਇਹੀ ਤਾਂ ਚੀਜ਼ ਆ। ਇਹ ਸਰਪੰਚ ਬਣ ਕੇ ਐ ਕਹੀ ਜਾਂਦੇ ਨੇਗੇ, ਇੱਕ ਐਮਐਲਏ ਆ, ਇਹਨਾਂ ਨੂੰ ਕੁੱਤਾ ਨਹੀਂ ਕੋਈ ਪੁੱਛਦਾ।
ਹਾਂਜੀ। ਹਾਂਜੀ।
ਮੇਰੇ ਘਰੇ ਜਿੱਥੇ ਮੈਂ ਜਾਂਦਾ ਮੇਲੇ ਲੱਗਦੇ ਨੇਗੇ, ਜਿੱਥੇ ਜਾਂਦਾ।
ਹਾਂਜੀ। ਇਹ ਸਾਡਾ ਪਿੰਡ ਦਾ ਸਰਪੰਚ ਵੀ ਕਹਿੰਦਾ, ਕਹਿੰਦੀ ਮੇਰੀ ਲਾਡੀ ਤੱਕ ਪਹੁੰਚ।
ਹਾਂ,
ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਲਾਡੀ ਨੂੰ ਵੀ ਲੈ ਆ, ਤੂੰ ਜਿਹੜੇ ਨੂੰ ਲਿਆਉਣਾ ਤੂੰ ਲੈ ਆ।
ਲਾਡੀ ਐਮਐਲਏ ਕੋਈ
ਐਮਐਲਏ ਸਾਡੀ ਸਾਈਡ ਦਾ ਵਾ।
ਕਿਹੜੀ ਪਾਰਟੀ ਦਾ? ਝਾੜੂ ਵਾਲੇ ਦਾ? ਝਾੜੂ, ਅੱਛਾ,
ਕਾਂਗਰਸ, ਕਾਂਗਰਸ। ਹਾਂਜੀ। ਤੇ ਸਾਡੇ ਇਹੀ ਬਸ ਇਹ ਧੌਂਸ ਇੱਕ ਸਰਪੰਚੀ ਦੀ ਦਿਖਾਉਂਦਾ ਕਿ ਹਾਂ ਮੇਰੀ ਨੂੰਹ ਨੂੰ ਨਹੀਂ ਕੁਛ ਵੀ ਕਹਿੰਦਾ।
ਝਾੜੂ ਵਾਲੇ ਤਾਂ ਜਮੀ ਨਿਕੰਮੇ ਨਿਕਲੇ। ਝਾੜੂ ਵਾਲੇ ਆਪਾਂ ਨੂੰ ਪਤਾ ਕੀ ਗੱਲ ਕਹਿੰਦੇ ਸੀ? ਇੱਕ ਚੀਜ਼ ਹੋਰ ਤੁਸੀਂ ਦੇਖੀ ਲੋਕਾਂ ਨੂੰ, ਜਿਹੜੀ ਮੈਂ ਤੁਹਾਨੂੰ ਪਿੰਡ ਦਾ ਤੁਹਾਨੂੰ ਇਹ ਗੱਲ ਸਮਝਾਉਣਾ, ਉਹ ਇੱਕ ਗੱਲ ਕਹਿੰਦੀ ਸੀਗੇ ਵੀ ਸਾਡਾ ਐਮਐਲਏ ਜਿਹੜੀ, ਸੁਣੋ ਧਿਆਨ ਨਾਲ ਗੱਲ, ਐਸਐਚਓ ਨੂੰ, ਐਸ ਐਸਐਸਪੀ ਨੂੰ ਜਾਂ ਡੀਐਸਪੀ ਨੂੰ, ਜਾਂ ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਆਪਣੇ ਅਫਸਰ ਨੇਗੇ, ਜਿਵੇਂ ਕਿ ਤਹਿਸੀਲਦਾਰ ਹੋ ਗਿਆ, ਪਟਵਾਰੀ ਹੋ ਗਿਆ, ਕੰਨ ਹੋ ਗਿਆ, ਇਹਨਾਂ ਨੂੰ ਜਾ ਕੇ ਪਿੰਡ ਦੇ ਵਿੱਚ ਮਸਲੇ ਹੱਲ ਕਰਾਉਣਗੇ। ਹੁਣ ਇੱਕ ਐਮਐਲਏ ਬੈਠਾ ਹੋਵੇ ਪਿੰਡ ਦੇ ਵਿੱਚ, ਤੁਸੀਂ ਉਹਦੇ ਕੋਲ ਆਪਦੇ ਪਿੰਡ ਦੀਆਂ ਸਮੱਸਿਆਵਾਂ ਲੈ ਕੇ ਵਾਗੇ, ਐ ਮਸਲੇ ਹੱਲ ਹੋ ਜਾਣਗੇ।
ਹਾਂਜੀ।
ਜਦੋਂ ਸਾਰੇ ਜਿਹੜੇ ਬੈਠੇ ਨੇਗੇ ਆਪਣੇ ਅਫਸਰ ਬੈਠੇ ਨੇਗੇ, ਜਿਨ੍ਹਾਂ ਨੇ ਮਸਲਾ ਹੱਲ ਕਰਨਾ, ਮਿੰਟ 'ਚ ਮਸਲਾ ਹੱਲ ਹੋ ਜੂ। ਪਰ ਕਿੱਥੇ ਉਹ ਪਿੰਡਾਂ ਦੇ ਵਿੱਚ ਆਏ ਨੇ ਮਸਲੇ ਹੱਲ ਕਰਾਉਣ?
ਨਹੀਂ ਆਏ ਜੀ।
ਨਹੀਂ।
ਆਏ ਨੇ ਉਹ ਮਸਲੇ ਹੱਲ ਕਰਾਉਣ?
ਕੋਈ।
ਮੈਂ